ਬਹੁਤੇ ਸਾਥੀ ਜਿਹੜੇ ਸਮਾਜ ਨੂੰ ਬਦਲਣ ਦੇ ਲਈ, ਸਮਾਜ ਦੀਆਂ ਬੁਰਾਈਆਂ ਨੂੰ ਖਤਮ ਕਰਨ ਦੇ ਲਈ ਲਿਖਦੇ ਬੋਲਦੇ ਨੇ, ਜੂਝ ਰਹੇ ਨੇ, ਉਹ ਕਈ ਵਾਰੀ ਦੇਖੇ ਗਏ ਨੇ ਕਿ ਉਹ ਅੱਕ ਥੱਕ ਵੀ ਜਾਂਦੇ ਨੇ, ਬੋਰ ਵੀ ਹੋ ਜਾਂਦੇ ਨੇ ਕਿ ਛੱਡ ਯਾਰ, ਕਿਹੜਾ ਸੁਣਦਾ ਇੱਥੇ, ਇਹ ਤਾਂ ਇਹੀ ਹਾਲ ਰਹਿਣਾ ਹੈ। ਉਲਟਾ ਇਨਾਮ ਇਹੀ ਮਿਲਦਾ ਕਿ ਅਨਪੜ੍ਹ ਲੋਕਾਂ ਦੀਆਂ ਗਾਲਾਂ ਸੁਣਨੀਆਂ ਪੈਂਦੀਆਂ ਨੇ। ਮਿਹਨਤਕਸ਼ ਲੁਕਾਈ ਨੂੰ ਸੁਝਾਅ ਇਹ ਕਿ
ਜਾਤ ਪਾਤ ਦਾ ਖਾਤਮਾ ਚਾਹੁੰਦੇ ਹੋ ਤਾਂ ਮਜ਼੍ਹਬੀ, ਰਵਿਦਾਸੀਆ ਜਾਂ ਦਲਿਤ ਵਗੈਰਾ ਬਣ ਕੇ ਆਪਣੇ ਹੱਕਾਂ ਦੇ ਲਈ ਜੂਝਣਾ ਬੰਦ ਕਰੋ, ਕਿਉਂਕਿ ਲਾਜ਼ਮੀ ਹੈ ਕਿ ਪਹਿਲਾਂ ਸਾਡੀ ਆਪਣੀ ਮਾਨਸਿਕਤਾ ਦੇ ਵਿੱਚੋਂ ਸਾਡੀ ਜਿਹੜੀ ਰੂੜੀਵਾਦੀ ਸੋਚ ਹੈ ਉਹ ਖਤਮ ਹੋਵੇ, ਫੇਰ ਹੀ ਅਸੀਂ ਦੂਜਿਆਂ ਤੋਂ ਉਮੀਦ ਕਰ ਸਕਦੇ ਹਾਂ।
ਫਿਰ ਹੋਰ ਕੀ ਕਰੀਏ?
ਸਾਡੇ ਲਈ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਸਾਡੀ ਪਛਾਣ ਉਸ ਕਿਰਤੀ ਕਾਮੇ, ਉਸ ਮਜ਼ਦੂਰ ਦੀ ਹੈ ਜਿਹਦੇ ਮੋਢਿਆਂ ਦੇ ਉੱਤੇ ਇਹ ਪੂਰਾ ਸਮਾਜ ਟਿਕਿਆ ਹੋਇਆ, ਇਹ ਪੂਰੀ ਦੁਨੀਆ ਟਿਕੀ ਹੋਈ ਹੈ।
ਸਮਾਜ ਨੂੰ ਬਦਲਣ ਦੇ ਰਾਹ ਤੁਰਦਿਆਂ ਅੱਕ ਥੱਕ ਜਾਣ ਵਾਲੇ ਸਾਥੀ ਧਿਆਨ ਦੇਣ।
ਬਿਨਾਂ ਸ਼ੱਕ ਇਨਕਲਾਬ ਤੋਂ ਬਾਅਦ ਜਾਤ ਪਾਤ ਦਾ ਆਧਾਰ ਖਤਮ ਹੋਣ ਦੇ ਬਾਵਜੂਦ ਵੀ ਜਾਤ ਪਾਤੀ ਵਿਤਕਰੇ ਵਾਲੀ ਮਾਨਸਿਕਤਾ ਦਾ ਖਾਤਮਾ ਹੋਣ ਦੇ ਲਈ
ਲਗਭਗ ਪੀੜ੍ਹੀਆਂ ਗੁਜ਼ਰ ਜਾਣਾ
ਅਟੱਲ ਹੈ। ਕਮਿਊਨਿਸਟ ਭਾਰਤ ਵਿੱਚ ਜਾਤ ਪਾਤ ਦੀ ਸਮੱਸਿਆ ਨਹੀਂ ਸਮਝ ਸਕੇ, ਇਹ ਕਹਿਣ ਵਾਲੇ ਬੁੱਧੀਜੀਵੀ ਜਰਾ ਸਿਰ ਖੁਰਕਣ।